ਚਾਚਾ ਥੋੜਾ ਖੁਸ਼ ਆ?
ਖੁਸ਼ ਆਪੇ ਹੋਣਾ ਪੁੱਤ, ਵਿਆਹ ਕਰਾ ਲਿਆ ਤੇਰੇ ਚਾਚੇ ਨੇ।
ਉਹ ਕਿਉਂ? ਕਿੰਨਾ ਕਰਾ ਲਿਆ ਵਿਆਹ?
ਕਿ ਜਨਾਨੀ ਦਾ ਕਰਾਇਆ ਹੋਣਾ ਕਿ ਭੂਤਨੀ ਦਾ ਥੋੜੀ ਕਰਾਇਆ ਹੋਣਾ ਮੈਂ।
ਅੱਛਾ,
ਹਾਂ, ਜਨਾਨੀ ਬੜੀ ਸੋਹਣੀ ਵੈਸੇ ਮੈਨੂੰ ਮਿਲ ਗਈ।
ਕਿੱਥੇ ਰਹਿੰਦੀ ਆ?
ਇੱਥੇ ਪਿੰਡ ਦੀ ਆ, ਮੁੰਡਾ ਉਹਦਾ ਬਾਹਰ ਗਿਆ, ਮੈਂ ਮਗਰੋਂ ਫਿਰ ਮੁੰਡਾ ਨੇ ਹਾਈ ਛਡਾਈ ਆ, ਮੈਂ ਕਹਿੰਦਾ ਹਾਈ ਛਡਾਈ ਆ।
ਉਹ ਸਦਾਈ ਹੋਣਾ ਫਿਰ ਉਹਦਾ ਮੁੰਡਾ ਜਿਹੜਾ ਵਾ।
ਅੱਛਾ, ਆਹ ਕੌਣ ਆ?
ਇਹ ਮੇਰਾ ਯਾਰ ਮੈਨੂੰ ਲੈ ਗਿਆ ਉੱਥੋਂ ਏਅਰਪੋਰਟ ਤੋਂ।
ਕਿੱਥੋਂ? ਇਹ ਕੌਣ ਤੋਂ? ਓਏ ਸਦਕੇ ਜਬ। ਹੈਲੋ,
ਚਾਚਾ ਜੀ ਕਿੱਥੇ ਵਿਆਹ ਇਹ?
ਬਸ ਇੱਥੇ ਪਿੰਡ ਚ ਵਿਆਹ ਪੁੱਤ।
ਕਿੱਥੇ ਕਿਤੇ ਕਰ ਗਿਆ ਨੂੰ ਦੱਸ।
ਉਹ ਦਾਦਾ ਦਾਦਾ ਪੁੱਤ, ਆਉਣੀ ਜਾਣੀ ਚ ਲੱਗੀ ਰਹਿਣੀ ਉਹ ਤੁਹਾਡੀ। ਅੱਛਾ, ਸਭ ਤੋਂ ਪਹਿਲਾਂ ਨਾ ਤੁਸੀਂ ਸਿੱਧੇ ਜਾਣਾ, ਇਹ ਸਿੱਧੇ ਰਹਿਣੀ ਜੋ ਬੜੀ ਦੂਰ ਵਾਲਾ ਪੈਣਾ।
ਆਹ ਸਿੱਧੇ ਗਏ।
ਇਧਰੋਂ ਨੀਵੀਂ ਥਾਂ ਹੋ ਜਿਓ।
ਅੱਛਾ।
ਜਦੋਂ ਐਨੂੰ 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 ਜਦੋਂ ਆਪਾਂ ਐਨੂੰ ਮੁੜੇ ਆ ਤੇ ਸਾਹਮਣੇ ਇੱਕ ਨਿੱਕੀ ਗਲੀ ਆਉਣੀ ਆ, ਨਿੱਕੀ ਗਲੀ 'ਚ ਵੜ ਜਿਓ।
ਆ ਗਿਆ ਨਾ ਇਹਨੂੰ ਇਹਨੂੰ ਆ।
ਨਿੱਕੀ ਗਲੀ 'ਚ ਵੜ ਕੇ ਸਿੱਧੇ ਥੱਕ ਨਹੀਂ ਗਏ, ਫਿਰ ਆਪਾਂ ਅਗਲਾ ਘਰ ਵਿਖਾ ਦਿੰਦੇ ਆ।
ਨਹੀਂ ਨਹੀਂ ਨਹੀਂ।
ਇੱਧਰ ਨੀਲੇ ਘਰ ਦਾ ਗੇਟ ਹੋਣਾ। ਹਾਂ ਹਾਂ, ਹੋਊਗਾ ਹੋਊਗਾ ਪਤਾ।
ਚਲੋ ਹੋਊਗਾ। ਜਿੱਥੇ ਬੰਦ ਹੋਣਾ ਕੋਈ ਅੰਦਰ ਬੰਨੇ ਹੋਏ ਤਾਂ।
ਆ ਆ ਆ ਜਿੱਥੇ ਬਾਂਦਰ ਬੱਧਾ ਸੀ ਖੁੱਲ ਕੇ ਆ ਗਿਆ।
ਅੱਛਾ ਅੱਛਾ, ਬੰਨਿਆ ਹੋਊ ਕਿਸੇ ਕਿਸੇ ਨੇ ਬੰਦ ਬੰਨਿਆ ਹੋਊਗਾ।
ਤਾਂ ਵੱਡਾ ਹੋਊਗਾ, ਵੱਡਾ ਹੋਊਗਾ। ਉਹ ਉਹਨਾਂ ਨੇ ਬਾਂਦਰ ਵੀ ਬੱਧਾ ਤੇ ਬੋਰਡ ਬੋਰਡ ਵੀ ਉਹਨਾਂ ਘਰ ਲੱਗਾ, ਬੋਰਡ ਵੀ ਲੱਗਾ, ਲੱਗੀ ਜਾਂਦਾ ਨਾ ਪਤਾ। ਤੇ ਉਹਨਾਂ ਦੇ ਘਰ ਚਲ ਜਾਣਾ ਤੇ ਲਾਏ ਪੈ ਗਏ। ਕੀ ਗੱਲ, ਖੜ ਜਾ। ਅੱਛਾ, ਕੋਈ ਘਬਰਾਣਾ, ਕੋਈ ਘਬਰਾਣਾ। ਉਹਨਾਂ ਦੇ ਘਰ ਦਾ ਇੱਕ ਬੁੱਢਾ ਹੋਣਾ, ਖਊ ਖਊ ਕਰਦੇ ਹੋਣਾ ਮੰਜੇ ਤੇ।
ਬੁੱਢਾ ਵੀ ਹੋਣਾ ਖਾਉ ਖਾਉ ਕਰਦਾ।
ਹਾਂ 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 ਹਾਂ, ਹੋਊਗਾ ਹੋਊਗਾ।
ਚਲੋ ਹੋਊਗਾ। ਕੋਈ ਹੋਊਗਾ।
ਤੇ ਉਹਨਾਂ ਘਰ ਨਾ ਕੁੱਕੜ ਵੀ ਰੱਖੇ ਆ, ਕਬੂਤਰ ਵੀ ਰੱਖੇ ਆ, ਹੋਰ ਵੀ ਵਾਧੂ ਗੰਦ ਪਿੱਲ ਜ਼ਿਆਦਾ ਪਾਲਿਆ ਵਾ, ਜਾਨਵਰ ਬਥੇਰੇ ਰੱਖੇ ਉਹਨਾਂ ਨੇ।
ਉਹ ਤਾਂ ਮੇਰੀ ਬੇਬੇ ਦਾ ਘਰ ਆ।
ਉਹ ਤੇਰੇ ਬਾਪੂ ਦਾ ਵੀ ਘਰ ਆ, ਤੇਰੀ ਬੇਬੇ ਨਾਲ ਵਿਆਹ ਕਰਾਇਆ।
ਚਾਚਾ ਸਮਝ ਨਹੀਂ ਆਈ ਕੁਛ। ਹੈਂ?